ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪਹਾੜੀ ਇਲਾਕਿਆਂ ਵਿੱਚ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਮੂਨਕ ਦੇ ਲੱਗਦੇ ਪਿੰਡ ਮਕਰੌੜ ਸਾਹਿਬ ਦੇ ਵਿਖੇ ਜੋ ਘੱਗਰ ਉੱਤੇ ਪਾਣੀ ਦਾ ਲੈਵਲ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਸੰਬੰਧੀ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਸ ਵਾਰ ਘੱਗਰ ਦੀ ਸਫਾਈ ਵੀ ਨਹੀਂ ਹੋਈ ਅਤੇ ਪ੍ਰਸ਼ਾਸਨ ਸਿਰਫ ਆ ਕੇ ਫੋਟੋਆਂ ਖਿਚਵਾ ਕੇ ਚਲਾ ਜਾਂਦਾ ਹੈ। ਜੋ ਸੀਐਮ ਸਾਹਿਬ ਨੂੰ ਪਿਛਲੇ ਵਾਰ ਦੋ ਹਜ਼ਾਰ ਤੇਈ ਵਿੱਚ ਜਦੋਂ ਘੱਗਰ ਦੇ ਪਾਣੀ ਨੇ ਕਿਸਾਨਾਂ ਨੇ ਗਰੀਬ ਲੋਕਾਂ ਦੇ ਘਰ ਨੁਕਸਾਨ ਕਰਿਆ ਸੀ, ਉਹਨਾਂ ਨੇ ਕਿਹਾ ਕਿ ਜਿੰਨਾ ਨੁਕਸਾਨ ਹੋਇਆ ਉਹਨਾਂ ਦਾ ਮੁਆਵਜ਼ਾ ਸਰਕਾਰ ਜ਼ਰੂਰ ਦੇਵੇਗੀ, ਲੇਕਿਨ ਉਹ ਕਿਸਾਨਾਂ ਨੂੰ ਪੈਸੇ ਨਹੀਂ ਮਿਲੇ। ਫਸਲ ਤਾਂ ਖਰਾਬ ਹੋ ਗਈ, ਉਹਨਾਂ ਵਿੱਚੋਂ ਪੰਜ ਹਜ਼ਾਰ ਏਕੜ ਖਰਚ ਖਰਚਾ ਮਿਲਿਆ ਸੀ, ਜਿਸ ਨਾਲ ਜੀਰੀ ਲਵਾਈ ਵੀ ਪੂਰੀ ਨਹੀਂ ਹੁੰਦੀ। ਗਰੀਬ ਲੋਕ ਸਨ ਜਿਨ੍ਹਾਂ ਦੇ ਘਰ ਮਕਾਨ ਢਹਿ ਗਏ, ਉਹਨਾਂ ਨੂੰ ਸਰਕਾਰ ਨੇ ਕੁਝ ਨਹੀਂ ਦਿੱਤਾ। ਨਰੇਗਾ ਮਜ਼ਦੂਰ ਜੋ ਕਿ ਦਿਹਾੜੀ ਦੇ ਸਿਰਫ ਤਿੰਨ ਸੌ ਹੈ, ਇਹਨਾਂ ਨੂੰ ਵਧਾ ਕੇ ਸੱਤ ਸੌ ਕਰਨੀ ਚਾਹੀਦੀ ਹੈ। ਨਾ ਪ੍ਰਸ਼ਾਸਨ ਵੱਲੋਂ ਮਜ਼ਦੂਰਾਂ ਨੂੰ ਸਾਨੂੰ ਕੋਈ ਪਾਣੀ ਦਾ ਪੀਣ ਦਾ ਪ੍ਰਬੰਧ ਹੈ, ਨਾ ਕੋਈ ਖਾਣ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਵਾਰ ਪ੍ਰਸ਼ਾਸਨ ਤੇ ਸਰਕਾਰ ਨੇ ਪੁਖਤਾ ਇੰਤਜ਼ਾਮ ਨਹੀਂ ਕੀਤੇ। ਇੱਥੇ ਲੇਬਰ ਲਗਾਈ ਹੋਈ ਹੈ, ਬਹੁਤ ਜ਼ਿਆਦਾ ਘੱਟ ਹੈ ਤੇ ਕਿਹੜੇ ਬੋਰੀਆਂ ਹਨ ਉਹ ਤਕਰੀਬਨ ਢਾਈ ਸੌ ਦੇ ਕਰੀਬ ਬੋਰੀਆਂ ਹਨ, ਜਦੋਂ ਕਿ ਇੱਥੇ ਹਜ਼ਾਰਾਂ ਬੋਰੀਆਂ ਚਾਹੀਦੀਆਂ ਹਨ। ਜਗ੍ਹਾ ਖਤਰਾ ਲੱਗਦਾ। ਉਹਨਾਂ ਨੇ ਕਿਹਾ ਕਿ ਇਹਨਾਂ ਬੋਰੀਆਂ ਮਿੱਟੀ ਨਾਲ ਭਰ ਕੇ ਲਗਾਉਣਾ ਚਾਹੀਦੀ ਹੈ ਜੋ ਕਿਸਾਨਾਂ ਨੂੰ ਨੁਕਸਾਨ ਨਾ ਹੋਵੇ, ਕਿਉਂਕਿ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਲੈਵਲ ਦੇ ਹੋ ਚੁੱਕਿਆ ਹੈ ਅਤੇ ਹੋਰ ਵੱਧ ਜਾਵੇਗਾ, ਲੋਕਾਂ ਦੇ ਖੇਤਾਂ ਵਿੱਚ ਪਾਣੀ ਵੜ ਜਾਵੇਗਾ। ਹਾਲੇ ਪਿਛਲੀ ਵਾਰ ਦੀ ਤਰ੍ਹਾਂ ਘਾਟਾ ਵੀ ਪੂਰਾ ਨਹੀਂ ਹੋਇਆ ਲੋਕਾਂ ਨੂੰ, ਪਰ ਇਸ ਵਾਰ ਦਾ ਫਿਰ ਸਹਿਮ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਹੈ, ਸਹਿਮ ਦਾ ਮਾਹੌਲ ਨਜ਼ਰ ਆ ਰਿਹਾ ਹੈ। ਪਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਇਸ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਹੁਣ ਕੋਈ ਇੱਕੋ ਦਿਨਾਂ ਇੱਕ ਅੰਦਰ ਵਿੱਚ ਪਾਣੀ ਘਟਣ ਦਾ ਲੈਵਲ ਜਾਰੀ ਹੈ। ਸਾਨੂੰ ਲੱਗਦਾ ਵੀ ਪਾਣੀ ਤੋਂ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘੱਟ ਜਾਵੇਗਾ, ਪਰ ਜੋ ਹਾਲਾਤ ਬਣੇ ਹੋਏ ਹਨ ਉਹ ਇੱਕ ਡਰ ਵੀ ਬੜਾ ਸਤਾ ਰਹੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭਾਖੜਾ ਮੈਨੇਜਮੈਂਟ ਦੀ ਜੋ ਲਾਈਨ ਨਿਕਲਦੀ ਹੈ ਉਹ ਵੀ ਪੂਰੇ ਜ਼ੋਰਾਂ ਦੇ ਨਾਲ ਪਾਣੀ ਚੱਲ ਰਿਹਾ ਹੈ। ਇਸ ਦੇ ਨਾਲ ਲੈ ਕੇ ਵੀ ਇੱਕ ਖਤਰੇ ਦਾ ਘਰ ਮੰਡਰਾ ਰਹੀ ਹੈ, ਕਿਉਂਕਿ ਕਿਤੇ ਡਰ ਹੈ ਵੀ ਕਿਸੇ ਜਿਵੇਂ ਪਿਛਲੇ ਕੁਝ ਦਿਨਾਂ 'ਚ ਲਹਿਰਾ ਅਤੇ ਖੜਿਆਲ ਵਰਗੇ ਪਿੰਡਾਂ ਦੇ ਵਿੱਚ ਪਾਣੀ ਦੇ ਨਹਿਰਾਂ ਦੇ ਟੁੱਟਣ ਦੇ ਨਾਲ ਖਤਰਾ ਮੰਡਰਾਇਆ, ਉਸ ਤਰ੍ਹਾਂ ਹੀ ਇਸ ਦਾ ਵੀ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਲੋਕਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਘੱਗਰ ਜਾਂ ਭਾਖੜਾ ਨਹਿਰ ਨੂੰ ਲੈ ਕੇ ਨਜ਼ਰ ਆ ਰਹੇ ਹਨ। ਦੇਖਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਜਾਂਦੇ ਹਨ, ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਅਗਰ ਗੱਲ ਕਰੀਏ ਨਰੇਗਾ ਮਜ਼ਦੂਰਾਂ ਨੂੰ ਜੋ ਕੰਮ ਲਏ ਜਾ ਰਹੇ ਹਨ, ਉਹਨਾਂ ਵੱਲੋਂ ਜਿੱਥੇ ਇੱਕ ਸਵਾਲੀਆ ਨਿਸ਼ਾਨ ਪੈਦਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜੋ ਬੋਰੀਆਂ ਨਾਲ ਅਸੀਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਲਾਈਆਂ ਗਈਆਂ ਹਨ ਉਹ ਬਹੁਤ ਹੀ ਘੱਟ ਨਜ਼ਰ ਆਉਂਦੀਆਂ ਹਨ। ਜੇ ਅਗਰ ਪੂਰੇ ਪ੍ਰਬੰਧ ਕੀਤੇ ਜਾਣ, ਬੋਰੀਆਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੋਣੀਆਂ ਚਾਹੀਦੀਆਂ ਹਨ, ਜਿਸ ਦੇ ਨਾਲ ਕੀ ਭਰਿਆ ਜਾਵੇ, ਕਿਉਂਕਿ ਮਿੱਟੀ ਦੀ ਵੀ ਬਹੁਤ ਲੋੜ ਹੈ। ਮਿੱਟੀ ਦੇ ਨਾਲ ਨਾਲ ਬੋਰੀਆਂ ਦਾ ਪ੍ਰਬੰਧ ਕਰਨਾ ਜ਼ਰੂਰੀ ਹਨ, ਕਿਉਂਕਿ ਪ੍ਰਸ਼ਾਸਨ ਨੂੰ ਵੀ ਸਭ ਤੋਂ ਵੱਡੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਨੂੰ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਪਿਛਲੀ ਵਾਰੀ ਦਾ ਖਮਿਆਜਾ ਹਾਲੇ ਤੱਕ ਕਿਸਾਨਾਂ ਅਤੇ ਆਮ ਲੋਕਾਂ ਦਾ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਘੱਗਰ ਦੇ ਹਾਲਾਤ ਕਿਹੋ ਜਿਹੇ ਨੇ ਅੱਜ?
ਮਾੜਾ ਹਾਲਾਤ ਜੀ, ਪਾਣੀ ਵੱਧਦਾ ਜਾ ਰਿਹਾ।
ਕਿੰਨਾ ਕੁ ਪਾਣੀ ਕਿੰਨਾ ਕੁ ਪਾਣੀ ਵਧ ਰਿਹਾ ਹੁਣ ਅੱਗੇ?
ਪਾਣੀ ਐਤਵਾਰ ਨਹੀਂ ਜੀ ਵੱਧਦਾ ਵਾਧੂ।
ਅੱਛਾ,
ਹਾਂਜੀ,
ਤਾਂ ਕਿਹੋ ਜਿਹੇ ਇੰਤਜ਼ਾਮ ਨੇ ਸਰਕਾਰ ਵੱਲੋਂ?
ਸਰਕਾਰ ਤੋਂ ਹੈ ਜੀ ਠੀਕ ਆ, ਮਾੜਾ ਮੋਟਾ ਆਂਦਾ ਹੀ ਨਹੀਂ ਕੋਈ ਉਰਾ ਕੋਈ ਹੋਰ ਅਫਸਰ।
ਡੀਸੀ ਸਾਹਿਬ ਆ ਗਏ ਨੇ ਪਰਸੋਂ ਉੱਥੇ।
ਡੀਸੀ ਤੋਂ ਆ ਗਿਆ, ਗਰੀਬਾਂ ਦੇ ਬਾਰੇ ਕੁਛ ਨਹੀਂ ਬੋਲਦਾ ਜੀ।
ਅੱਛਾ, ਇਹ ਜਿਹੜਾ ਪਿਛਲੀ ਦੋ ਹਜ਼ਾਰ ਤੇਈ ਚ ਨੁਕਸਾਨ ਹੋਇਆ ਸੀ ਕਿਸਾਨਾਂ ਦਾ, ਮੁੱਖ ਮੰਤਰੀ ਨੇ ਕਿਹਾ ਸੀ ਕਿ ਮੈਂ ਸਭ ਦੇ ਪੈਸੇ ਦਊਂਗਾ, ਮੁਰਗੀ ਤੱਕ ਦੇ ਪੈਸੇ ਦਊਂਗਾ, ਮਿਲੇ ਸੀ ਪੈਸੇ?
ਹਾਂਜੀ, ਉਹ ਉਹ ਨਹੀਂ ਮਿਲਿਆ ਕਿਸੇ ਨੂੰ, ਨਾ ਮੁਰਗਾ ਨਾ ਮੁਰਗੀ। ਥੋੜੇ ਬਹੁਤੇ ਮਿਲੇ ਆ ਜੀ ਕਈਆਂ ਕਈ ਘਰਾਂ ਨੂੰ, ਨਹੀਂ ਬਾਕੀ ਨਹੀਂ ਮਿਲਿਆ। ਗਰੀਬਾਂ ਨੂੰ ਵੀ ਨਹੀਂ ਮਿਲਿਆ। ਮਕਾਨ ਗਿਰ ਗਏ ਜੀ ਨਾ, ਉਹਨਾਂ ਨੂੰ ਵੀ ਨਹੀਂ ਮਿਲੇ।
ਅੱਛਾ,
ਹਾਂ, ਗਰੀਬ ਬੰਦਿਆਂ ਨੂੰ।
ਹੁਣ ਇੰਤਜ਼ਾਮ ਕਹੇ ਨੇ, ਲੱਗਦਾ ਕਿ ਹੜ੍ਹ ਦੇ ਹਾਲਾਤ ਖਰਾਬ ਨੇ?
ਹਾਂ ਜੀ, ਇਹ ਨੱਕਾ ਮਾਤਾ ਭਰ ਰਹੇ ਆ ਜੀ, ਜਿਹੜਾ ਨੱਕਾ ਪਾੜ ਪੈ ਗਿਆ ਆਪਾਂ ਥੈਲੇ ਲੈ ਲੈ ਸਕਾਂ ਉਠਾ।
ਹਾਂ ਹਾਂ ਨਹੀਂ, ਥੈਲੇ ਤਾਂ ਹੋਰ ਵੀ ਚਾਹੀਦੇ ਹੋਣੇ ਕਿ ਪੂਰੇ ਨੇ?
ਨਹੀਂ ਨਹੀਂ, ਵਾਧੂ ਥੈਲੇ ਭਰਨੇ ਆ ਜੀ।
ਅੱਛਾ ਜੀ,
ਹਾਂ, ਵਾਧੂ ਭਰਨੇ ਆ ਜੀ।
ਕੀ ਲੱਗਦਾ ਗਾ ਕਿ ਮਨਰੇਗਾ ਮਜ਼ਦੂਰਾਂ ਨੂੰ ਵਧਾਉਣਾ ਚਾਹੀਦਾ, ਹੋਰ ਘੱਟ ਨੇ?
ਦਿਹਾੜੀ ਬਤਾਓ ਜੀ।
ਦਿਹਾੜੀ ਵਧਾਓ।
ਹਾਂਜੀ, ਦਿਹਾੜੀ ਦੇ ਪਾਸ ਤਿੰਨ ਸੌ ਹੈ ਜੀ।
ਕਿੰਨੀ ਦਿਹਾੜੀ ਹੈ? ਤਿੰਨ ਸੌ।
ਛੇ ਸੌ ਸੱਤ ਸੌ ਰੁਪਏ ਦਿਹਾੜੀ ਹੋਣਾ ਚਾਹੀਏ ਕਮ ਤੋਂ ਕਮ ਗਰੀਬ ਬੰਦੇ ਨੂੰ। ਹਾਂ,
ਜੇ ਹੜ੍ਹ ਆਉਂਦਾ ਗਾ ਕਿੰਨਾ ਕੁ ਨੁਕਸਾਨ ਹੋਊਗਾ?
ਬਹੁਤ ਨੁਕਸਾਨ ਹੋ ਜਾ ਜੀ, ਗਰੀਬਾਂ ਦੇ ਘਰਾਂ ਮਾ ਪਾਣੀ ਵੜ ਜਾ। ਪਿੰਡ ਵਾਲੇ ਕਹਿੰਦੇ ਆ ਗਰੀਬ ਹੈ ਨਹੀਂ, ਹੈਗੇ ਗਰੀਬ, ਸਮਾਨ ਆਪ ਆਪਣੇ ਲੋਕਾਂ ਜਾ, ਗਰੀਬਾਂ ਨੂੰ ਕੁਛ ਨਹੀਂ ਮਿਲਦਾ, ਮਿਲਦਾ ਨਹੀਂ ਹੈ। ਹਾਂ, ਗਰੀਬ ਹੈ ਸਾਰੇ ਬੰਦੇ,
ਪ੍ਰਸ਼ਾਸਨ ਵਾਲੇ ਪੂਰਾ ਕੰਮ ਨਹੀਂ ਕਰ ਰਹੇ।
ਪੂਰਾ ਨਹੀਂ ਹੈ ਜੀ।
ਕੀ ਨਾਮ ਹੈ ਆਪਣਾ?
ਕ੍ਰਿਸ਼ਨਾ ਜੀ।
ਕਿਹੋ ਜਿਹੇ ਹਾਲਾਤ ਨੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਘੱਗਰ ਦੇ, ਕਿੰਨਾ ਕੁ ਪਾਣੀ ਦਾ ਲੈਵਲ ਉੱਚਾ ਹੋ ਰਿਹਾ?
ਪਾਣੀ ਬਹੁਤ ਜ਼ਿਆਦਾ ਆ ਗਿਆ ਜੀ, ਗਰੀਬਾਂ ਕੇ ਮਕਾਨਾਂ ਮੈਂ ਵੀ ਪਾਣੀ ਆ ਗਿਆ। ਹੋਰ ਬੋਲ, ਹੋਰ ਸਰਕਾਰ ਨੀ ਮਾਨੂੰ ਕੁਛ ਨਹੀਂ ਦਿੰਦੀ ਮਾਨੂੰ ਤੋਂ ਇੱਕ ਕਾਲੀ ਪੰਜੀ।
ਦੋ ਹਜ਼ਾਰ ਤੇਈ ਜਿਹੜਾ ਨੁਕਸਾਨ ਹੋਇਆ ਸੀ ਉਹ ਪੂਰਾ ਹੋਇਆ ਸੀ ਸਰਕਾਰ ਵੱਲੋਂ?
ਨਹੀਂ ਹੋਇਆ ਜੀ, ਸਾਡਾ ਨਹੀਂ ਪੂਰਾ ਹੋਇਆ। ਜ਼ਿਮੀਂਦਾਰਾਂ ਕੋ ਹੋਇਆ ਹੋਣਾ, ਉਹਨਾਂ ਨੂੰ ਮਿਲੇ ਹੋਣੇ, ਸਾਨੂੰ ਨਹੀਂ ਕੁਛ ਵੀ ਦਿੱਤਾ ਨਾ।
ਅੱਛਾ ਜੀ, ਹੁਣ ਹਾਲਾਤ ਕਿਹੋ ਜਿਹੇ ਨੇ ਪਿੰ- ਘੱਗਰ ਦੇ?
ਹਾਂ, ਹੋਰ ਘੱਗਰ ਦੇ ਹਾਲਾਤ ਦੇਖੋ ਜੀ, ਹਜੇ ਤਾਂ ਇਹ ਥੋੜਾ ਪਾਣੀ ਹੈ, ਇਹ ਜ਼ਿਆਦਾ ਵੀ ਹੋ ਸਕਦਾ। ਹਾਂ, ਹੋ ਸਕਦਾ ਜ਼ਿਆਦਾ,
ਦੱਸ ਰਹੇ ਸੀ ਕਿ ਲੈਵਲ ਦਿਨੋਂ ਦਿਨ ਵੱਧਦਾ ਜਾ ਰਿਹਾ,
ਵੱਧਦਾ ਜਾ ਰਿਹਾ ਜੀ। ਹਾਂ, ਜਦ ਇਹ ਵੱਧ ਜੂਗਾ ਫਿਰ ਘਰਾਂ 'ਚ ਵੜਨਾ ਸ਼ੁਰੂ ਹੋ ਜਾ ਪਾਣੀ, ਉੱਤੋਂ ਮੀਂਹ ਪੈ ਜਾ, ਨਾਲ ਕੀ ਨਾਲ ਹਾਲਾਤ ਖਰਾਬ ਹੈ।
ਹੁਣ ਵੀ ਹਾਲਾਤ ਬਣੇ ਨੇ ਮੀਂਹ ਵਾਲੇ।
ਮੀਂਹ ਇਹ ਤੋਂ ਉਹ ਤੋਂ ਜੀ ਹਾਲਾਤ ਤੋਂ ਹੁਣ ਰੱਬ ਨੂੰ ਪਤਾ ਆ ਗਿਆ ਮੀਂਹ ਤੋਂ।
ਸਾਫ਼ ਸਫਾਈ ਦੀ ਗੱਲ ਕੀਤੀ ਜਾਵੇ ਕਿ ਪ੍ਰੋ- ਸਹੀ ਤਰੀਕੇ ਨਾਲ ਸਾਫ਼ ਸਫਾਈ ਹੋਈ ਹੈ ਘੱਗਰ ਦੀ ਪ੍ਰਸ਼ਾਸਨ ਵੱਲੋਂ?
ਨਾ ਜੀ, ਕੋਈ ਹੋਈ ਨਹੀਂ ਸਾਫ ਸਫਾਈ। ਹੂੰ ਕਈ ਸਾਲ ਹੋ ਗਏ ਉਦੋਂ ਆਈਆਂ ਤੀਆਂ ਕਰੈਨਾਂ, ਮੁੜ ਕੇ ਕੋਈ ਨਾ, ਮੁੜ ਕੇ ਨਹੀਂ ਕੋਈ ਆਇਆ ਉਰੇ।
ਇਸ ਵਾਰ ਸਫਾਈ ਨਹੀਂ ਹੋਈ?
ਕੌਣ ਪੁੱਛਦਾ ਉਰੇ ਗਰੀਬਾਂ ਨੂੰ?
ਕੀ ਅਪੀਲ ਕਰਨਾ ਚਾਹ ਕਹੋਗੇ ਮੁੱਖ ਮੰਤਰੀ ਸਾਹਿਬ ਨੂੰ?
ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿੰਦੇ ਆ, ਜਦ ਅਸੀਂ ਉਰੇ ਗਰਮੀ 'ਚ ਡੇਗ ਰੱਖੇ ਆ, ਸਾਡੀ ਕੋਈ ਦਿਹਾੜੀ ਦਾ ਵੀ ਹੋਣਾ ਚਾਹੀਏ ਪ੍ਰਬੰਧ। ਤਿੰਨ ਸੌ ਰੁਪਈਆ ਮੈਂ ਕੀ ਬਣਦਾ ਅੱਜ ਕੱਲ੍ਹ ਇਤਨੀ ਮਹਿੰਗਾਈ ਮੈਂ। ਤੇ ਏਡੇ ਏਡੇ ਸੱਪ ਨਿਕਲਦੇ ਨੇ ਥੈਲਿਆਂ 'ਚੋਂ, ਖਤਰਾ ਤਾਂ ਹੈਗਾ ਜੀ। ਅਰ ਕਾਇਆ ਕਾ ਹੁਣ ਦੌਰੇ ਪੈ ਗਏ ਲੈ ਗਰਮੀ 'ਚ।
ਪਟਿਆਲੇ ਲਿਜਾ ਰੱਖੀ ਆ।
ਪ੍ਰਸ਼ਾਸਨ ਵੱਲੋਂ ਕਿਸੇ ਸਕੈਸ ਦਾ, ਕਿਸੇ ਨਿੰਬੂ ਪਾਣੀ ਦਾ, ਕੋਈ ਪਾਣੀ ਦਾ ਸੰਬੰਧ ਪ੍ਰਬੰਧ ਕੀਤਾ?
ਨਾ ਜੀ, ਕੋਈ ਸੰਬੰਧ ਨਹੀਂ ਹੈਗਾ। ਉਰੇ ਤੋਂ ਫਿੱਕਾ ਪਾਣੀ ਵੀ ਨਹੀਂ ਦਿੰਦੇ ਵੀ ਫੋਕਾ ਤੋਂ ਦੇ ਦੇਣਾ, ਨਾ ਕੋਈ ਨਹੀਂ।
ਗੇਟ ਲਾ ਲਿਆ ਅੱਗੇ ਤੇ।
ਹਾਂ, ਨਾ ਵੜ ਸਕਦਾ ਜੀ। ਹਾਂ।
ਰਹਿਣ ਪਿੰਡ ਵਾਲੇ?
ਹਾਂ, ਵੜ ਸਕਦਾ। ਪਾਣੀ ਬਹੁਤ ਜ਼ੋਰ ਕਰਦਾ, ਹੂੰ ਬੰਦੇ ਵੀ ਰੁੜਦੇ ਨੇ ਵਿੱਚ। ਹਾਲਾਤ ਬਹੁਤ ਮਾੜੀ ਹੋ ਜਾ ਜਦ ਪਾਣੀ ਆਵਾ। ਫਿਰ ਹੁਣ ਕਿੱਧਰ ਜਾਈਏ ਜੀ? ਅਸੀਂ ਇਸ ਪਿੰਡ ਦੇ ਵਸੰਦੇ ਹਾਂ, ਜਾ ਵੀ ਨਹੀਂ ਸਕਦੇ ਕਿਤੇ। ਹੂੰ ਕਿੱਧਰ ਜਾਈਏ? ਕੋਈ ਸਰਕਾਰ ਨਹੀਂ ਮਦਦ ਕਰਦੀ। ਖਾਣੇ ਆਉਂਦੇ ਉਹ ਜ਼ਿਮੀਂਦਾਰ ਹੜੱਪ ਲੈਂਦੇ ਨੇ, ਗੁਰਦੁਆਰਿਆਂ ਤੇ ਲਹਾ ਲੈਂਦੇ ਨੇ, ਗਰੀਬਾਂ ਤੱਕ ਉਹ ਵੀ ਨਹੀਂ ਆਉਣ ਦਿੰਦੇ। ਬਥੇਰੀਆਂ ਗੱਡੀਆਂ ਬਾਰ ਬਾਰ ਆਉਂਦੀਆਂ ਨੇ, ਪਰ ਗਰੀਬਾਂ ਨੂੰ ਨਹੀਂ ਦਿੰਦੇ। ਕਹਿ ਦੇਂਗੇ ਗੁਰਦੁਆਰੇ 'ਚ ਲੰਗਰ ਚੱਲੂਗਾ, ਉਹ ਵੀ ਨਹੀਂ ਦਿੰਦੇ ਹੈਗੇ। ਦੱਸ, ਉਰੇ ਗਰਮੀ 'ਚ ਅਸੀਂ ਮਰਦੇ ਹਾਂ।
ਘੱਗਰ ਦੇ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਹੈ ਜੀ ਅਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ?
ਅ, ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ, ਸਾਡੇ ਖਨੌਰੀ ਜਿਹੜਾ ਅ, ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ ਸੱਤ ਸੌ ਇਕੱਤੀ ਫੁੱਟ 'ਤੇ ਚੱਲਦਾ ਹੁੰਦਾ ਹੈ। ਅ, ਪਿਛਲੇ ਦਿਨੀ ਇਨਕਰੀਜ਼ ਹੋ ਕੇ ਸੱਤ ਸੌ ਪੈਂਤੀ ਤੇ ਅੱਜ ਸੱਤ ਸੌ ਉਨਤਾਲੀ ਫੀਟ ਤੇ ਚੱਲ ਰਿਹਾ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਸੱਤ ਜਿਹੜਾ ਅਠਤਾਲੀ ਹੈ, ਸੱਤ ਸੌ ਪੰਤਾਲੀ, ਸੱਤ ਸੌ ਅਠਤਾਲੀ, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ ਡੇਢ ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ। ਅ, ਲੇਕਿਨ ਅਸੀਂ ਅਲਰਟ ਹਾਂ ਸਾਰੇ। ਸਾਡੇ ਖਨੌਰੀ ਬੈਰੇਜ ਔਰ ਅ, ਪਿੱਛੋਂ ਜਿਹੜਾ ਅ, ਭਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਭਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ ਅਠਤਾਲੀ ਆਵਰਸ ਲੈਂਦਾ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ 'ਤੇ ਮੂਵ ਕਰ ਸਕਦੇ ਹਾਂ। ਅ, ਬਾਕੀ ਪਿਛਲੇ ਸਾਲਾਂ ਦੇ ਜਿੱਥੇ ਫਰੀ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੇਂਡਰਿੰਗ ਰਿਵਰ ਹੈ, ਅ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਅ, ਜਿੱਥੋਂ ਤੁਸੀਂ ਮਕਰੋੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ, ਤਾਂ ਜਿਹੜਾ ਅ, ਇਹਦਾ ਘੱਗਰ ਦੀ ਚੌੜਾਈ ਹੈ ਉਹ ਤਕਰੀਬਨ ਸੱਤਰ ਅੱਸੀ ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ ਤੇਈ ਦੇ ਵਿੱਚ, ਵੀਹ ਸੌ ਤੇਈ ਦੇ ਵਿੱਚ ਹੋਈਆਂ ਸਨ। ਅ, ਉਹਨਾਂ ਬਰੀਚਸ ਨੂੰ ਵੀਹ ਸੌ ਤੇਈ ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ ਪੰਦਰਾਂ ਪੰਦਰਾਂ ਫੁੱਟ, ਚੌਦਾਂ ਚੌਦਾਂ ਪੰਦਰਾਂ ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਮੈਨ ਮਸ਼ੀਨ ਜਿਹੜੀ ਮੈਨ ਮਟੀਰੀਅਲ ਅਤੇ ਮਸ਼ੀਨਰੀ ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। ਸੋ ਅ, Police, drainage department, civil, ਸਾਡੇ ਐਸਡੀਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਅ, ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।